ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬਹੁਤ ਪਿਆਰੀਆਂ ਦੁਪੱਟਿਆਂ ਵਾਲੇ ਸੂਟਾਂ ਦੀਆਂ ਕਲੈਕਸ਼ਨ ਆਈਆਂ ਨੇ, ਅਲਰਬੀਹਾ ਬ੍ਰਾਂਡ ਵੱਲੋਂ ਆਈਆਂ। ਪੰਜ ਮੀਟਰ ਦਾ, ਢਾਈ ਮੀਟਰ ਦਾ ਤੁਹਾਨੂੰ ਆਲ ਓਵਰ ਪ੍ਰਿੰਟਡ ਆਈ ਆਰੀ ਵਰਕ ਵਾਲਾ ਪਿਓਰ ਬੈਂਬਰ ਜਾਰਜਟ ਦਾ ਟੌਪ ਮਿਲੇਗਾ। ਬਾਟਮ ਸ਼ੈਡੋ ਪ੍ਰਿੰਟ ਨਾਲ ਆਏਗਾ ਢਾਈ ਮੀਟਰ ਦਾ ਜਾਰਜਟ ਦਾ, ਬੈਂਬਰ ਜਾਰਜਟ ਦਾ। ਦੁਪੱਟਾ ਡਿਜੀਟਲ ਪ੍ਰਿੰਟ ਨਾਲ ਆਏਗਾ ਪਿਓਰ ਜਾਰਜਟ ਦਾ। ਰੇਟ ਇਹਦਾ ਸੱਤ ਸੌ ਪੱਚੀ ਰੁਪਏ ਆ। ਰੰਗ ਜਿਹੜੇ ਇਹਦੇ ਵਿੱਚ ਗਿਆਰਾਂ ਨੇ, ਉਹ ਰੰਗ ਮੈਂ ਇੱਥੇ ਸਾਰੇ ਜਿਹੜੇ ਐਡ ਕਰ ਦਿੱਤੇ ਨੇ। ਇਹ ਕਲੈਕਸ਼ਨਾਂ ਟੌਪ ਐਂਡ ਬਾਟਮ ਦੀਆਂ ਆਈਆਂ ਨੇ। ਇਹ ਤੁਸੀਂ ਤੁਹਾਨੂੰ ਦੋ ਸੂਟ ਬਾਈ ਕਰਨੇ ਪੈਣਗੇ, ਜਿਹੜੇ ਕਿ ਸੱਤ ਸੌ ਪੱਚੀਆਂ ਦੇ ਵਿੱਚ ਦੋ ਸੂਟ ਨੇ। ਇਹ ਆਫਰ 'ਤੇ ਆਏ ਨੇ। ਪਹਿਲਾਂ ਇਹ ਸਿੰਗਲ ਸੂਟ ਹੀ ਛੇ ਸੌ ਤੋਂ ਉੱਪਰ ਦਾ ਆਇਆ ਸੀ, ਪਰ ਹੁਣ ਜਿਹੜੇ ਇਹ ਸੂਟ ਨੇ ਸਿਰਫ ਤੇ ਸਿਰਫ ਸੱਤ ਸੌ ਪੱਚੀਆਂ ਦੇ ਵਿੱਚ ਦੋ ਸੂਟ। ਧਮਾਕਾ ਆਫਰ ਆਈ ਹੈ। ਟੌਪ ਫਾਈਨ ਕੁਆਲਿਟੀ ਦਾ ਡਿਜੀਟਲ ਪ੍ਰਿੰਟ ਵਾਲਾ ਮਸਲੀਨ ਦਾ ਕਾਟਨ ਟੌਪ ਮਿਲੇਗਾ, ਜਿਹੜਾ ਕਿ ਦੋ ਮੀਟਰ ਦਾ, ਜਿਹੜੀ ਵਿਡਥ ਜਾਏਗੀ ਸੱਠ ਤੱਕ। Bottom digital print muslin cotton ਦਾ, ਉਹਦੀ ਵੀ ਵਿਡਥ ਜਿਹੜੀ ਹੈ ਸੱਠ ਤੱਕ ਜਾਏਗੀ। ਦੋ ਸੂਟ ਜਿਹੜੇ ਨੇ ਛੇ ਸੌ ਸੱਤ ਸੌ ਪੱਚੀਆਂ ਦੇ ਵਿੱਚ ਦੋ ਸੂਟ ਤੁਹਾਨੂੰ ਮਿਲ ਜਾਣਗੇ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਜਿਹੜਾ ਸੂਟ ਹੈ, ਪਾਰਟੀ ਵੇਅਰ ਕਲੈਕਸ਼ਨਾਂ ਨੇ। ਇਹ ਤੁਹਾਨੂੰ ਥੋੜ੍ਹਾ ਸ਼ਿਮਰ embroidery ਵਾਲੀ ਕਲੈਕਸ਼ਨ ਆਈ ਹੈ। ਰੰਗ ਇਹਦੇ ਵਿੱਚ ਚਾਰ ਨੇ। ਟਰੈਂਡੀ ਕਲੈਕਸ਼ਨਾਂ ਨੇ, ਰੰਗ ਬੜੇ ਪਿਆਰੇ ਨੇ, ਸੋਹਣੇ ਸੋਹਣੇ ਰੰਗਾਂ ਨਾਲ ਸਾਰੀਆਂ ਕਲੈਕਸ਼ਨਾਂ ਆਈਆਂ ਨੇ। ਤੁਸੀਂ ਕੋਈ ਵੀ ਸੂਟ ਬਾਏ ਕਰਨਾ ਜਾਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਛੇ ਸੌ ਸੱਤਰ ਦੇ ਵਿੱਚ ਸੂਟ ਆਏ ਨੇ ਮਸਲੀਨ ਕਾਟਨ ਦੇ। ਦੁਪੱਟਾ ਜਿਹੜਾ ਹੈ ਸ਼ਿਫੋਨ ਦਾ ਦੁਪੱਟਾ ਆਏਗਾ। ਰੰਗ ਜਿਹੜੇ ਇਹਦੇ ਵਿੱਚ ਤੇ ਪੰਜ ਹੀ ਆਏ ਨੇ। ਪਾਰਟੀ ਵੇਅਰ ਕਲੈਕਸ਼ਨ ਆਈਆਂ ਨੇ, ਇਹਨਾਂ ਵਿੱਚ ਚਾਰ ਰੰਗ ਆਏ ਨੇ। ਪਾਕਿਸਤਾਨੀ ਪ੍ਰਿੰਟ ਨਾਲ ਆਏ ਨੇ। ਕਰੇਪ ਸ਼ਰਟ ਆਏਗੀ, ਡਿਜੀਟਲ ਦੁਪੱਟਾ, ਸ਼ੰਟੂਨ ਦਾ ਬਾਟਮ। ਸਤਾਰਾਂ ਸੌ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਦੇ ਉੱਪਰ ਬਿਲਕੁਲ ਫ੍ਰੀ ਨੇ। ਰੰਗ ਇਹਦੇ ਵਿੱਚ ਰੈੱਡ, ਯੈਲੋ, ਵਾਈਟ ਤੇ ਬਲੈਕ ਨੇ। ਸਾਰੇ ਹੀ ਰੰਗ ਅਵੇਲੇਬਲ ਨੇ। ਸਤਾਰਾਂ ਸੌ ਰੁਪਏ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਤੇ ਬਿਲਕੁਲ ਫ੍ਰੀ ਨੇ। ਇਹ ਵੀ ਨਵੇਂ ਡਿਜ਼ਾਈਨ ਪ੍ਰਿੰਟ ਆਏ ਨੇ। Suit all over muslin cotton ਦਾ ਪੰਜ ਮੀਟਰ ਦਾ ਤੁਹਾਨੂੰ ਮਿਲੇਗਾ। ਡਿਜੀਟਲ ਪ੍ਰਿੰਟ ਵਾਲਾ ਅੰਬੀ ਸੁਪਰ ਡਿਜ਼ਾਈਨ ਆਇਆ ਹੈ। ਬਹੁਤ ਟਰੈਂਡੀ ਡਿਜ਼ਾਈਨ ਇਹਨਾਂ ਵਿੱਚ ਆਏ ਨੇ। ਦੁਪੱਟਾ ਕਾਟਨ ਦਾ ਆਏਗਾ ਢਾਈ ਮੀਟਰ ਦਾ, ਡਿਜੀਟਲ ਪ੍ਰਿੰਟ ਹੋਇਆ ਤੇ ਚਾਰ ਸਾਈਡਾਂ ਜਿਹੜੇ ਮਲਟੀ ਸੇਮ ਉਵੇਂ ਜਿਵੇਂ ਦਾ ਸੂਟ ਹੈ ਉਵੇਂ ਦੀ ਲੈਸ ਲੱਗੀ ਹੈ। ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਦੇ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਹਨਾਂ ਵਿੱਚ ਰੰਗ ਵੀਹ ਨੇ, ਸਾਰੇ ਸਾਰੇ ਰੰਗ ਅਵੇਲੇਬਲ ਨੇ। ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ ਆਲ ਓਵਰ ਪ੍ਰਿੰਟਡ ਵਾਲਾ। ਦੁਪੱਟਾ ਤੁਹਾਨੂੰ ਜਿਹੜਾ ਕਾਟਨ ਦਾ ਮਿਲੇਗਾ ਤੇ ਨਾਲ ਕਾਟਨ ਦੇ ਸਾਈਡਾਂ ਤੇ ਲੈਸ ਲੱਗੀ ਹੈ, ਵਿੱਚ ਪ੍ਰਿੰਟਡ ਹੈ। ਬਹੁਤ ਸੋਹਣੇ ਡਿਜ਼ਾਈਨ ਕੰਬੀਨੇਸ਼ਨ ਬਣਾਏ ਗਏ ਨੇ ਤੇ ਸਾਰਿਆਂ ਨੂੰ ਜਿਹੜੇ ਡਿਜ਼ਾਈਨ ਨੇ ਬਹੁਤ ਪਸੰਦ ਆ ਰਹੇ ਨੇ। ਛੇ ਸੌ ਅੱਸੀ ਇਹਦਾ ਪ੍ਰਾਈਸ ਹੈ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਆਲ ਓਵਰ ਇੰਡੀਆ ਸਾਰਿਆਂ ਸੂਟਾਂ ਦੇ ਜਿਹੜੇ ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸਾਰੇ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ ਅਵੇਲੇਬਲ ਨੇ। ਰੰਗ, ਡਿਜ਼ਾਈਨ, ਪੈਟਰਨ ਸਾਰੇ ਅਵੇਲੇਬਲ ਨੇ। ਪੰਜ ਸੌ ਵੀਹ ਰੁਪਿਆਂ ਦੇ ਵਿੱਚ ਕਾਟਨ ਦੇ ਸੂਟ ਆਏ ਨੇ। ਇਹਨਾਂ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੁੰਦੀ, ਡਿਜ਼ਾਈਨ ਪੈਟਰਨ ਇੱਕ ਤੋਂ ਇੱਕ ਹੁੰਦੇ ਨੇ ਤੇ ਇਹਨਾਂ ਵਿੱਚ ਹੋਰ ਵੀ ਕਾਫੀ ਹੈਗੇ ਨੇ। ਮੈਂ ਇੱਥੇ ਥੋੜ੍ਹੇ ਜਿਹੇ ਹੀ ਐਡ ਕੀਤੇ ਨੇ। ਬਾਕੀ ਹੋਰ ਇਹਨਾਂ ਦੇ ਡਿਜ਼ਾਈਨ ਵੇਖਣੇ ਜਾਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ, ਇਸ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ।
ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.